ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਾਧ ਸੰਗਤ ਕੀ ਜੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾਸਾਂ ਨੂੰ ਪਿੰਡ ਨੂਰੋਵਾਲ ਵਿਖੇ ਜੋ ਇਹ ਮੀਟਿੰਗ ਰੱਖੀ ਗਈ ਆ, ਇਸ ਦੇ ਵਿੱਚ ਦਾਸਾਂ ਨੂੰ ਹੁਕਮ ਹੋਇਆ ਸੀ ਸੰਗਤ ਵੱਲੋਂ ਪਹੁੰਚਣ ਦਾ। ਦਾਸ ਇਸ ਤੀਰਥ ਤੇ ਪਹੁੰਚੇ ਆ, ਕਿਉਂਕਿ ਸਾਧ ਸੰਗਤ ਜੀ, ਸਾਡੇ ਵਾਸਤੇ ਤੀਰਥ ਹੀ ਹੈ। ਜਿੱਥੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਕੌਤਕ ਕੀਤੇ ਹੈ, ਜਿੱਥੇ ਉਹਨਾਂ ਨੇ ਅੰਮ੍ਰਿਤ ਵਰਖਾ ਕੀਤੀ ਹੈ, ਸਾਧ ਸੰਗਤ ਜੀ, ਉਹ ਤੀਰਥ ਧਾਮ ਹੀ ਹੈ ਸਾਡੇ ਵਾਸਤੇ। ਤੇ ਸਾਧ ਸੰਗਤ ਜੀ, ਅੱਜ ਦੀ ਮੀਟਿੰਗ ਦੇ ਵਿੱਚ ਵਿਸ਼ਾ ਇਹ ਸੀ ਸਾਧ ਸੰਗਤ ਜੀ ਕਿ ਗੁਰਮੁਖ ਪਿਆਰਿਆਂ ਨੇ ਸਾਡੇ ਕੋਲ ਗੱਲ ਕੀਤੀ ਸੀ, ਪਿੰਡ ਨੂਰੋਵਾਲ ਦੀ ਸੰਗਤ ਨੇ, ਕਿ ਜੋ ਕਿ ਜਿਨ੍ਹਾਂ ਨੇ ਕਿਹਾ ਸੀ ਇਸ ਡੇਰੇ ਨੂੰ ਅਸੀਂ ਬਣਾਵਾਂਗੇ, ਇਸ ਤੀਰਥ ਨੂੰ ਅਸੀਂ ਬਣਾਵਾਂਗੇ, ਪਰ ਸਾਧ ਸੰਗਤ ਜੀ, ਉਹਨਾਂ ਦੇ ਕੁਛ ਜਿਹੜੇ, ਅਸੀਂ ਚਲੋ ਉਹਨਾਂ ਨੂੰ ਵੀ ਮਾੜਾ ਨਹੀਂ ਕਹਿੰਦੇ, ਕਿਉਂਕਿ ਉਹ ਸਾਰੇ ਸਾਧ ਸੰਗਤ ਜੀ ਸਮਾਜ ਦੇ ਬੰਦੇ ਨੇ, ਪਰ ਸਾਧ ਸੰਗਤ ਜੀ, ਜਿਹੜਾ ਇਹੋ ਜਿਹੇ ਬਚਨ ਮੰਨ ਲਓ ਕਰਨੇ ਕਿ ਸਾਡਾ ਇਹਦੇ ਵੱਲ ਧਿਆਨ ਨਹੀਂ, ਇੱਦਾਂ ਦੇ ਡੇਰੇ 100 ਅਸੀਂ ਦੇਖੇ ਆ ਤੇ ਸਾਡਾ ਇਹਦੇ ਵੱਲ ਧਿਆਨ ਨਹੀਂ ਹੈਗਾ, ਉਹ ਨਗਰ ਦੀ ਸੰਗਤ ਬਣਾਵੇ ਨਾ ਬਣਾਵੇ, ਸਾਡਾ ਕੋਈ ਮਤਲਬ ਨਹੀਂ। ਜੇ ਇਹੀ ਗੱਲ ਹੈ ਤੇ ਫਿਰ ਸਾਧ ਸੰਗਤ ਜੀ ਪਹਿਲਾਂ ਕਹਿਣਾ ਹੀ ਨਹੀਂ ਸੀ ਚਾਹੀਦਾ। ਜੇ ਕਿਹਾ ਤਾਂ ਫਿਰ ਉਹ ਬਚਨ ਨੂੰ ਪੂਰਾ ਕਰਨਾ ਚਾਹੀਦਾ। ਤੇ ਸਾਧ ਸੰਗਤ ਜੀ, ਹੁਣ ਸੰਗਤ ਦੇ ਮਨ ਦੇ ਵਿੱਚ ਨਿਰਾਸ਼ਾ ਬਹੁਤ ਜ਼ਿਆਦੀ ਹੈ। ਉਹ ਕਹਿੰਦੇ ਨੇ ਕਿ ਇਹ ਜਿਹੜਾ ਤੀਰਥ ਹੈ, ਇਹ ਜਿਹੜਾ ਡੇਰਾ, ਇਹ ਜਿਹੜਾ ਆਸ਼ਰਮ ਆ ਮਹਾਰਾਜ ਦਾ, ਉਹ ਬਣੇ ਔਰ ਖੂਬਸੂਰਤ ਬਣੇ, ਜੋ ਸੰਗਤਾਂ ਦਰਸ਼ਨ ਦੀਦਾਰ ਕਰਨ। ਜਿਸ ਤਰ੍ਹਾਂ ਪਹਿਲੇ ਸਮੇਂ ਦੇ ਵਿੱਚ ਸਾਧ ਸੰਗਤ ਜੀ, ਥੋੜ੍ਹਾ ਸਮਾਂ ਪਹਿਲਾਂ, 12-13 ਸਾਲ ਪਹਿਲਾਂ ਬਾਬਾ ਤੀਰਥਨਾਥ ਜੀ ਇਸ ਆਸ਼ਰਮ ਤੇ ਆਏ ਸੀ, ਉਹਨਾਂ ਨੇ ਕਾਫੀ ਸੇਵਾ ਕਰਵਾਈ ਸੀ ਸਾਧ ਸੰਗਤ ਜੀ। ਪਰ ਹੁਣ ਜਿਹੜੀ ਦਸ਼ਾ ਇਸ ਡੇਰੇ ਦੀ, ਉਹ ਬਹੁਤ ਸਾਧ ਸੰਗਤ ਜੀ ਭਿਆਨਕ, ਜਿਹਨੂੰ ਆਪਾਂ ਕਹਿ ਦਿੰਦੇ, ਉਹ ਦਸ਼ਾ ਬਣੀ ਹੋਈ ਹੈ। ਨਾ ਤੇ ਧੂੰਆਂ ਚੇਤਨ ਹੋ ਰਿਹਾ, ਨਾ ਕੋਈ ਇੱਥੇ ਸਾਫ਼ ਸਫਾਈ ਦਾ ਕੋਈ ਢੰਗ ਤਰੀਕਾ ਕੋਈ, ਆਪ ਜੀ ਨੇ ਦੇਖ ਹੀ ਲਿਆ। ਤੇ ਸਾਧ ਸੰਗਤ ਜੀ, ਇਹ ਨਗਰ ਦੀ ਸੰਗਤ ਵੀ ਚਾਹੁੰਦੀ ਆ ਤੇ ਦਾਸ ਵੀ ਇਹ ਚਾਹੁੰਦੇ ਆ ਕਿ ਵਧੀਆ ਤੋਂ ਵਧੀਆ ਇਹ ਡੇਰਾ ਬਣੇ, ਜਿੱਥੇ ਸਾਧ ਸੰਗਤਾਂ ਦਰਸ਼ਨ ਦੀਦਾਰ ਕਰਨ ਔਰ ਨਤਮਸਤਕ ਹੋਣ, ਆਪਣੇ ਗੁਰੂਆਂ ਦੇ ਕੋਲੋਂ ਆਸ਼ੀਰਵਾਦਾਂ ਪ੍ਰਾਪਤ ਕਰਨ। ਦਾਸ ਵੀ ਇਹੀ ਚਾਹੁੰਦੇ ਆ ਔਰ ਸੰਗਤ ਵੀ ਇਹੀ ਚਾਹੁੰਦੀ ਹੈ ਜੀ।
ਸੋ ਬਹੁਤ ਬਹੁਤ ਧੰਨਵਾਦ।
ਹਾਂਜੀ, ਜੈ ਵਾਲਮੀਕੀ ਜੀ। ਸਾਰੇ ਹੀ ਨਗਰ ਨਿਵਾਸੀਆਂ ਨੂੰ, ਜਿੰਨੇ ਵੀ ਧਰਮ ਸਮਾਜ ਦੇ ਲੋਕ ਹਨ, ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਮੈਂ ਸੋਨੀ ਸਹੋਤਾ ਜੀ, ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਦਾ ਪ੍ਰੈਜ਼ੀਡੈਂਟ, ਪਿੰਡ ਖਾਨਪੁਰ। ਮੇਰੇ ਨਾਲ ਵਿਜੇ ਥਾਪਰ ਜੀ ਪਿੰਡ ਉੱਚੇ ਤੋਂ, ਬੱਗਾ ਜੀ ਮਿਆਣੀ ਤੋਂ, ਸਾਡੇ ਵੀਰ ਕਮਲ ਜੀ, ਕੁਲਦੀਪ ਸਿੰਘ ਜੀ। ਅਸੀਂ ਅੱਜ ਪਿੰਡ ਨੂਰੋਵਾਲ ਦੇ ਵਿੱਚ ਪਹੁੰਚੇ ਹਾਂ, ਜੋ ਕਿ ਸਾਡਾ ਇੱਕ ਇਤਿਹਾਸਕ ਸਥਾਨ ਹੈ। ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸੋ ਅਸੀਂ ਅੱਜ ਇੱਥੋਂ ਦੇ ਹਾਲਾਤ ਦੇਖੇ, ਸੰਗਤ ਨੇ ਸਾਰੀ ਸਾਨੂੰ ਵਾਰਤਾਲਾਪ ਦੱਸੀ, ਅਸੀਂ ਵੀ ਇਹਨਾਂ ਦੇ ਨਾਲ ਸਹਿਯੋਗ ਕਰਨ ਵਾਸਤੇ ਪਹੁੰਚੇ ਹਾਂ। ਅਸੀਂ ਇਹ ਬੇਨਤੀ ਕਰਦੇ ਹਾਂ ਸਾਰੀਆਂ ਹੀ ਸੰਸਥਾਵਾਂ ਨੂੰ ਕਿ ਮਿਲ ਕੇ ਆਪਾਂ ਇਸ ਤੀਰਥ ਨੂੰ ਆਬਾਦ ਕੀਤਾ ਜਾਵੇ, ਇਸ ਤੀਰਥ ਦੀ ਨੁਹਾਰ ਨੂੰ ਬਦਲਿਆ ਜਾਵੇ। ਅਸੀਂ ਵੀ ਸੰਗਤ ਦੇ ਨਾਲ ਸਹਿਯੋਗ ਕਰਾਂਗੇ। ਇਹ ਨਗਰ ਨਿਵਾਸੀਆਂ ਦੇ ਹਵਾਲੇ ਕਰਕੇ ਇਸ ਤੀਰਥ ਨੂੰ, ਇਸ ਤੀਰਥ ਦੀ ਨੁਹਾਰ ਬਦਲੀ ਜਾਵੇ, ਤਾਂ ਕਿ ਇਸ ਧਰਮ ਸਥਾਨ ਦੇ ਉੱਤੇ ਜੋ ਅਸੀਂ ਅੱਜ ਤੋਂ 10-12 ਸਾਲ ਪਹਿਲਾਂ ਦੇਖ ਕੇ ਗਏ ਸੀ, ਉਹੀ ਫਿਰ ਹੋਣਾ ਚਾਹੀਦਾ ਕਿ ਇੱਥੇ ਲੰਗਰ ਲਗਾਇਆ ਜਾਵੇ। ਸੰਗਤ ਹਰ ਐਤਵਾਰ ਨੂੰ ਇੱਥੇ ਸਤਸੰਗ ਕੀਤਾ ਜਾਂਦਾ ਸੀ। ਸੋ ਸਾਰੀ ਆਰੰਭਤਾ ਦੁਬਾਰਾ ਕੀਤੀ ਜਾਵੇ। ਅਸੀਂ ਬਹੁਤ ਹੀ ਧੰਨਵਾਦੀ ਹਾਂ ਸਾਡੇ ਸੰਤ ਮਹਾਂਪੁਰਸ਼ ਜੀ ਬਾਬਾ ਮੇਘਨਾਥ ਜੀ, ਜੋ ਮਹਾਨਾਥ ਜੀ, ਜੋ ਆਪਣੇ ਦੂਲੋਵਾਲ ਡੇਰੇ ਤੇ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦੇ ਆਸ਼ਰਮ ਦੀ ਸੇਵਾ ਸੰਭਾਲ ਕਰ ਰਹੇ ਹਨ। ਸੋ ਇਸੇ ਹੀ ਤਰ੍ਹਾਂ ਇਸ ਤੀਰਥ ਸਥਾਨ ਨੂੰ ਵੀ ਬਣਾਇਆ ਜਾਵੇ ਤਾਂ ਕਿ ਸੰਗਤਾਂ
ਮਹਾਰਾਜ ਜੀ, ਤੁਸੀਂ ਇਸ ਨੂਰੋਵਾਲ ਨਗਰ ਦੇ ਮੌਜੂਦਾ ਮੈਂਬਰ ਪੰਚਾਇਤ ਹੋ।
ਹਾਂਜੀ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਆਸ਼ਰਮ ਦੇ ਬਾਰੇ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਨਗਰ ਕਹਿ ਰਿਹਾ ਕਿ ਜਿਹੜਾ 12 ਸਾਲ ਤੋਂ ਇਹ ਆਸ਼ਰਮ ਨਹੀਂ ਬਣਿਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਬਣਨਾ ਚਾਹੀਦਾ ਜੀ, ਜ਼ਰੂਰੀ ਜੀ।
ਜੀ।
ਹਾਂਜੀ।
ਤੇ ਪਰ ਜਿਹੜਾ 12 ਸਾਲ ਦੇ ਵਿੱਚ ਜਿਹੜਾ ਇਸ ਆਸ਼ਰਮ ਦੇ ਨਾਂ ਤੇ ਘਪਲੇ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਕਾਲੂ ਕਰ ਰਿਹਾ ਸੀ, ਜੋ ਕਰ ਰਿਹਾ ਸੀ।
ਅੱਛਾ ਜੀ।
ਹਾਂਜੀ।
ਜੀ, ਤੇ ਤੁਸੀਂ ਕੀ ਕਹਿਣਾ ਚਾਹੁੰਦੇ, ਕਾਲੜੂ ਨੂੰ ਕੀ ਕਹਿਣਾ ਚਾਹੁੰਦੇ, ਜੇ ਹੁਣ ਉਹ ਇੰਟਰਫੇਅਰ ਕਰਦੇ ਇਸ ਮੰਦਿਰ ਦੇ ਵਿੱਚ ਆ ਕੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਇੱਥੇ ਨਹੀਂ ਵੜਨਾ ਨਹੀਂ ਚਾਹੀਦਾ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਖੁਦ ਇਸ ਆਸ਼ਰਮ ਨੂੰ ਬਣਾਉਣਾ ਚਾਹੁੰਦੇ ਹੋ?
ਹਾਂਜੀ, ਹਾਂਜੀ।
ਜੀ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਮੇਰੇ ਬੱਚੇ, ਮੇਰੀ ਇਹ ਬੇਨਤੀ ਆ ਕਿ ਮੈਂ ਇੱਕ ਇੱਕ ਰੁਪਈਆ ਇਕੱਠਾ ਕਰਕੇ ਸਤਸੰਗ ਕਰਾਉਂਦੀ ਹਰ ਐਤਵਾਰ। ਇੱਕ ਤਾਂ ਲੜਕੀ ਆਈ ਹੋਈ ਆ ਇੱਥੇ ਸੰਗਤ ਦੇ ਵਿੱਚ, ਤੇ ਤਿੰਨ ਆਪੋ ਆਪਣੇ ਘਰੀਂ ਆ। ਮੈਨੂੰ 100 ਵੀ ਦਿੰਦੀਆਂ ਸੀ, ਮੈਨੂੰ 50 ਵੀ ਦਿੰਦੀਆਂ ਸੀ, ਮੈਂ ਮੰਗ ਕੇ ਆਪਦਾ ਸਤਸੰਗ ਕਰਾਉਂਦੀ, ਕਬਾੜਾ ਸਾਦੀ ਸੀ ਤੇ ਜਰਨੈਲ ਸਿੰਘ। ਇਹ ਮੇਰੇ ਤੇਰੇ ਵਰਗੇ ਉੱਠੇ ਲੱਗ ਗਏ, ਉਹ ਕਹਿੰਦੇ ਅਸੀਂ 100-100 ਦੇਵਾਂਗੇ, ਸਤਸੰਗ ਕਰਿਆ ਕਰਾਂਗੇ, ਅਸੀਂ 200-200 ਲਾ ਕੇ ਦਿਆ ਕਰਾਂਗੇ। ਅੱਜ ਦੇਖੋ ਇੱਥੇ ਕੁੱਤੇ ਹੱਗਦੇ ਆ, ਡੰਗਰ ਹੱਗਦੇ ਆ, ਕੀ ਹਾਲਾਤ ਸਾਡੇ ਡੇਰੇ ਦੀ ਬਣਾਈ।
ਇਹ ਹਾਲਾਤ ਕਿਹਨੇ ਬਣਾਏ ਇਦਾਂ ਦੇ? ਆਸ਼ਰਮ ਦੇ ਹਾਲਾਤ ਕਿਵੇਂ ਬਣੇ ਉਹ?
ਇਹ ਮੇਰੇ ਬੱਚੇ, ਸਾਨੂੰ ਕਾਲੂ ਜਗੀਰ ਨੇ ਕਿਹਾ ਸੀ, ਮੈਂ ਕੁੜੀਆਂ ਦੇ ਵਿਆਹ ਕਰੂੰਗਾ, ਮੈਂ ਇਹਨਾਂ ਨੂੰ ਸ਼ਗਨ ਸਕੀਮ ਲੈ ਕੇ ਦਿਆ ਕਰੂੰਗਾ। ਅਸੀਂ ਆਪਣੀ ਲੜਕੀ ਦਾ ਵਿਆਹ ਵੀ ਇੱਥੇ ਕੀਤਾ, ਹੋਰ ਵੀ ਦੋ ਇੱਥੇ ਹੋਏ ਆ। ਪਰ ਅੱਜ ਤੱਕ ਉਹਨੇ ਸਾਨੂੰ ਨਹੀਂ ਪਤਾ ਵੀ ਉਹਨੇ ਸ਼ਗਨ ਸਕੀਮ ਲੈ ਲਈ ਆ ਕਿ ਚਾਹੇ ਫਕੀਰ ਸੋਤੇ ਨੇ ਲੈ ਲਈ ਆ, ਜਿਹੜਾ ਕਹਿੰਦਾ ਮੈਂ ਇੰਨੇ ਪੈਸੇ ਲਾ ਕੇ ਆਸ਼ਰਮ ਬਣਾ ਕੇ ਦਊਂਗਾ। ਜੀ। ਤੇ ਮੇਰੇ ਬੱਚੇ, ਅੱਜ ਤੱਕ ਵੇਖੋ ਸਾਡੀ ਕੀ ਹਾਲਾਤ ਆ। ਸਾਡੀ ਇਹ ਬੇਨਤੀ ਆ ਕਿ ਸਤਸੰਗ ਵੀ ਹਰ ਐਤਵਾਰ ਦਾ ਬੰਦ ਕਰਤਾ ਬੰਦਿਆਂ ਨੇ।
ਜੀ।
ਤੇ ਸਾਡੀ ਵੀ ਕੁੱਟਮਾਰ ਕਰ ਲਈ ਬੰਦਿਆਂ ਨੇ। ਤਾਂ ਸਾਡੀ ਇਹ ਫੇਰ ਵੀ ਅਸੀਂ ਇਹੋ ਬੇਨਤੀ ਮੰਗਦੇ ਕਿ ਆਸ਼ਰਮ ਬਣਨਾ ਚਾਹੀਦਾ, ਅਸੀਂ ਸਵੇਰ ਨੂੰ ਉੱਠ ਕੇ ਮੱਥਾ ਟੇਕੀਏ ਇੱਥੇ।
ਜੀ, ਤੇ ਤੁਸੀਂ ਚਾਹੁੰਦੇ ਹੋ ਕਿ ਆਸ਼ਰਮ ਬਣ ਜਾਵੇ?
ਅਸੀਂ ਚਾਹੁੰਦੇ ਆਸ਼ਰਮ ਬਣ
ਤਾਂ ਜੇ ਜਿਵੇਂ ਸੰਘਰਸ਼ ਤੁਸੀਂ ਕੀਤਾ, ਤੁਹਾਡੇ ਤੇ ਕੇਸ ਪਏ ਸੀ?
ਕੇਸ ਪਾਏ, ਪੰਜ ਬੰਦੇ ਅਸੀਂ ਇੱਕ ਘਰ ਦੇ ਸੀ।
ਅੱਛਾ ਜੀ।
ਤੇ ਉਹ ਮਾਂ ਸਦਕੇ ਜੀ, ਉਹ ਜਿਨ੍ਹਾਂ ਨੇ
ਜੇ ਹੁਣ ਇੰਟਰਫੇਅਰ ਕਰਦੇ ਨੇ ਕਾਲੜੂ ਸਾਹਿਬ ਹੁਣੀ, ਤਾਂ ਤੁਸੀਂ ਕੀ ਕਹੋਗੇ ਉਹਨਾਂ ਨੂੰ?
ਅਸੀਂ ਕੀ ਕਹਿਣਾ ਫੇਰ, ਅਸੀਂ ਉਹੀ ਹਾਲ ਕਰਾਂਗੇ ਜਿਹੜਾ ਪਿੰਡ ਵਾਲਿਆਂ ਦਾ ਕੀਤਾ ਸੀ ਅਸੀਂ।
ਜੀ।
ਫੇਰ ਉਹੀ ਇਹਦਾ ਕਰ ਦਾਂਗੇ ਅਸੀਂ।
ਜੀ।
ਸਾਡੇ ਮਰੇ ਤੇ ਆਉਂਦਾ, ਸਾਡੇ ਜੀਂਦੇ ਤੇ ਆਉਂਦਾ, ਪੈਲੀ ਖਾ ਗਿਆ। ਕਦੀ ਕਹਿੰਦਾ ਮੈਂ ਇੱਥੇ ਦੁਕਾਨਾਂ ਬਣਾਉਣੀਆਂ, ਕਦੀ ਮੈਂ ਇੱਥੇ ਸਕੂਲ ਬਣਾਉਣਾ, ਕਦੀ ਮੈਂ ਕੁਛ ਬਣਾਉਣਾ, ਪਰ ਸਾਡਾ ਇਹ ਡੇਰਾ ਸੀ ਧਰਮ ਸਥਾਨ ਗੁਰੂ ਗਿਆਨਨਾਥ ਮਹਾਰਾਜ ਦਾ। ਅਸੀਂ ਉਹ ਬਣਨਾ ਕਹਿੰਦੇ ਹਾਂ ਕਿ ਉਹ ਬਣੇ ਸਾਡਾ, ਤਾਂ ਅਸੀਂ ਇੱਥੇ ਮੱਥਾ ਟੇਕੀਏ। ਅਸੀਂ ਇੱਥੇ ਆਹ ਖੂਹੀ ਸੀ, ਜਿਨ੍ਹਾਂ ਦੇ ਨਹੀਂ ਬੱਚੇ ਹੁੰਦੇ ਉਹ ਖੂਹੀ 'ਚ ਨਹਾਉਣ, ਨਹਾਉਂਦੇ ਆ, ਇਸ਼ਨਾਨ ਕਰਦੀਆਂ, ਬੱਚੇ ਹੁੰਦੇ। ਮੇਰੇ ਆਪਦੇ ਮੁੰਡੇ ਦਾ 24 ਸਾਲੀ ਹੋਇਆ ਬੱਚਾ, ਇੱਥੇ ਹੀ ਛਿੱਤਰ ਖਾਧੇ ਮੇਰੇ ਪੁੱਤ ਨੇ ਬਹੁਤ ਇੱਥੇ ਬਾਬੇ ਤੀਰਥਨਾਥ ਕੋਲ, ਸੋਟੀਆਂ ਨਾਲ, ਲੋਹੇ ਦੀਆਂ ਨਾਲ ਕੁੱਟਿਆ, ਪਰ ਮੇਰੇ ਬੱਚੇ ਨੇ ਸੀ ਨਹੀਂ ਕੀਤੀ। ਆ 24 ਸਾਲੀ ਬੱਚਾ ਹੋਇਆ ਸੀ ਮੇਰੇ ਮੁੰਡੇ ਦੇ। ਤੇ ਮੈਂ ਅੱਜ ਵੀ ਕਹਿੰਦੀ ਕਿ ਚਲੋ ਜਿਨ੍ਹਾਂ ਕੋਲ ਨਹੀਂ ਹੈਗੇ, ਉਹ ਇਸ ਮੰਦਰ ਤੇ ਆ ਕੇ ਨਹਾਉਣ ਧੋਣ, ਆਪਦੇ ਘਰ ਬਾਰ ਹਰੇ ਕਰਨ।
ਜੀ, ਬਹੁਤ ਬਹੁਤ ਧੰਨਵਾਦ।
ਹਾਂ ਪੁੱਤ ਜੀ।